ਦੇਵਾਂਗੇ ਜਮਾਂ Free ਮੁਰਗੀਆਂ, ਜਿਹੜੇ ਭਰਾ ਦੇ ਰਿਸ਼ਤੇਦਾਰਾਂ ਤੋਂ ਫੋਨ ਕਰਾਉਣ ਦੇ ਦਸ ਰੁਪਏ ਘਟਾਉਣ ਲਈ। ਠੀਕ ਹੈ ਜੀ, ਰੇਟ ਤੁਹਾਨੂੰ ਅੱਜ ਪਹਿਲਾਂ ਹੀ ਘੱਟ ਦੇ ਦੇਣਾਗਾ, ਨਹੀਂ ਤਾਂ ਮੁਰਗੀ Free ਦੇ ਦੇਣੀ ਆ ਬਸ ਜੀ। ਆਕਿਆ ਪਿਆ ਮਿੱਤਰੋ, ਸਾਢੇ ਚਾਰ ਸੌ ਰੁਪਏ ਦੀ ਮੁਰਗੀ ਹੈ ਨਾ, ਅੱਜ offer ਲਾਇਆ ਤੁਹਾਡੇ ਲਈ, ਤੀਹ ਤਰੀਕ ਆ, ਚਾਰ ਸੌ ਚਾਲੀ ਰੁਪਿਆਂ ਦੀ ਮੁਰਗੀ। ਠੀਕ ਆ, ਫੋਨ ਨਾ ਕਰਾਇਓ ਬਸ ਦਸ ਰੁਪਏ ਪਿੱਛੇ ਬਾਈ ਬਣ ਕੇ ਕਿਸੇ ਤੋਂ ਵੀ, ਰਿਸ਼ਤੇਦਾਰ ਤੋਂ, ਤੇ ਮੁਰਗੀ ਚਾਰ ਸੌ ਚਾਲੀ ਰੁਪਿਆਂ ਦੀ ਲੈ ਜਿਓ। ਠੀਕ ਆ, ਤਰੀਕ ਤੀਹ ਹੈ, ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਮੁਰਗੀ ਦੀ ਕੁਆਲਿਟੀ ਚੈੱਕ ਕਰ ਲਓ, ਇੱਕ ਨੰਬਰ ਮੁਰਗੀ ਆ, ਸਾਰੀ ਆਂਡੇ ਧਰੀ ਜਾਂਦੀ ਆ, ਆਂਡੇ ਦਾ ਸਾਈਜ਼ ਵੀ ਪੂਰਾ ਮਿੱਤਰੋ। ਲਓ ਜੀ, ਜਿਹੜੇ ਭਰਾ ਨੇ ਦੋ ਚਾਰ ਪੰਜ ਮੁਰਗੀਆਂ ਲਿਜਾਣੀਆਂ, ਠੀਕ ਹੈ, ਤੇ ਉਹ ਫੋਨ ਕਰੇ ਨਾ, ਆ ਜੇ ਬਸ ਡੇਟ ਦੇਖ ਕੇ, ਤਰੀਕ ਪਾਈ ਵੀ ਆ ਤੀਹ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਮੁਰਗੀ ਦਾ ਸਟਾਕ ਫੁੱਲ ਆ। ਸਾਢੇ ਚਾਰ ਸੌ ਦੀ ਮੁਰਗੀ ਆ, ਪਰ ਤੁਹਾਡੇ ਲਈ ਚਾਰ ਸੌ ਚਾਲੀ ਰੁਪਈਆਂ ਦੀ, ਜਿਹੜੇ ਭਰਾ ਫੋਨ ਕਰਾਉਂਦੇ ਆ ਉਹਨਾਂ ਲਈ। ਠੀਕ ਹੈ ਜੀ, ਫੋਨ ਥੋੜੇ ਜ਼ਿਆਦੇ ਆਉਂਦੇ, ਜਿਹੜੇ ਭਰਾ ਨੇ ਪੰਜਾਹ, ਸੌ, ਡੇਢ ਸੌ, ਦੋ ਸੌ ਮੁਰਗੀ ਲੈਣੀ ਆ ਉਹ ਫੋਨ ਲਾਵੇ, ਸਿਰਫ ਨੰਬਰ ਸਕਰੀਨ ਤੇ ਚੱਲੀ ਜਾਂਦਾ। ਜਿਹਨੇ ਦੋ ਚਾਰ ਪੰਜ ਦਸ ਮੁਰਗੀਆਂ ਲੈਣੀਆਂ, ਫਾਰਮ ਤੇ ਆ ਕੇ ਲੈ ਜਾਇਆ ਕਰੋ ਬਾਈ। ਫੁੱਲ ਕੁਆਂਟੀਟੀ ਆ, ਫੁੱਲ ਮਾਲ ਆ, ਇੱਕ ਨੰਬਰ ਆ, ਸਾਫ ਸੁਥਰੀ ਮੁਰਗੀ ਆ ਪੂਰੀ। ਠੀਕ ਹੈ ਜੀ, ਆ ਲਓ ਆਂਡੇ ਚੈੱਕ ਕਰ ਲਓ। ਤਰੀਕ ਫੇਰ ਦੱਸ ਦਿੰਨੇ ਅੱਜ ਤੀਹ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ। ਸਾਢੇ ਚਾਰ ਸੌ ਦੀ ਮੁਰਗੀ ਆ, ਪਰ ਚਾਰ ਸੌ ਚਾਲੀ ਰੁਪਿਆਂ ਦਾ offer ਲਾਇਆ ਅੱਜ, offer ਸਿਰਾ ਹੈਗਾ। ਆਨੰਦ ਲਓ, ਮੁਰਗੀ ਇੱਕ ਨੰਬਰ ਆ। ਇਦੋਂ ਬਾਅਦ ਰੇਟ ਵੀ ਤੇਜ਼ ਹੋਣਾ, ਆਂਡੇ ਦਾ ਰੇਟ ਵੀ ਤੇਜ਼ ਹੋਊਗਾ, ਇਹ ਤੁਹਾਨੂੰ ਦੱਸਤਾ, ਚਾਹੇ ਲਿਖ ਕੇ ਲੈ ਲਓ, ਰੇਟ ਵਧਣਾ ਹੀ ਵਧਣਾ ਮੁਰਗੀ ਦਾ ਵੀ ਤੇ ਆਂਡੇ ਦਾ ਵੀ ਬਾਈ। ਠੰਡ ਪੈਣ ਲੱਗ ਗਈ, ਪੂਰੀ ਸੁੱਕੀ ਠੰਡ ਪੈਣ ਲੱਗ ਗਈ ਹੁਣ, ਤੇ ਲੈ ਜਾਓ ਜਿਹੜੇ ਭਰਾ ਤੋਂ ਲਿਜਾਈ ਜਾਂਦੀ ਆ। ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ। ਪਿੰਡ ਪੁੱਛਣ ਮਾਰੇ ਨਾਲ ਫੋਨ ਲਾਇਆ ਕਰੋ, ਸਾਰਾ ਕੁਝ ਪੇਜ ਤੇ ਦਿੱਤਾ ਹੁੰਦਾ, ਲਿਖਿਆ ਹੁੰਦਾ ਬਾਈ। ਠੀਕ ਆ।